ਮਜ਼ਦੂਰ ਤਾਂ ਇਹ ਚਾਰ ਬਾਹਰ ਲੈ ਕੇ ਗਏ ਨੇ, ਬਾਕੀ ਇਹਨਾਂ ਨੇ ਪਤਾ ਨਹੀਂ ਕਿੱਥੇ ਲਾਪਤਾ ਕਰਦੇ ਜੀ। ਸਾਡੇ ਮਕਾਨ ਨਾਲ ਨਹੀਂ, ਸਾਡੀਆਂ ਟੀਵੀ ਸਾਰੇ ਕੁਝ ਗਿਰ ਗਿਆ। ਨਹੀਂ ਯਕੀਨ ਘਰੇ ਚੱਲੋ, ਦਿਖਾ ਦਿੰਦੇ ਜੀ। ਜ਼ਿਆਦਾ ਹੀ ਭੱਠੀ ਤੇ ਤੁਹਾਨੂੰ ਪਤਾ ਹੀ ਹੈ, ਘੱਟੋ ਘੱਟ ਜ਼ਿਆਦਾ ਨਹੀਂ 15-20 ਬੰਦੇ ਹੁੰਦੇ ਨੇ ਜੀ। ਚਾਰੇ ਲੈ ਕੇ ਗਏ ਨੇ, ਬਾਕੀ ਦਾ ਪਤਾ ਨਹੀਂ ਕਿੱਥੇ ਨੇ।
ਇੱਥੇ ਤਿੰਨ ਬਲਾਸਟ ਹੋਏ ਨੇ ਜੀ। ਅਸੀਂ ਇਹਨਾਂ ਨੂੰ ਕੁਝ ਨਹੀਂ ਕਿਹਾ ਸੀ। ਪਹਿਲਾਂ ਤਾਂ ਇਹਨਾਂ ਨੂੰ ਕਿਹਾ ਵੀ ਦਰਵਾਜ਼ਾ ਖੋਲੋ, ਜੋ ਬਾਹਰ ਪਰਿਵਾਰ ਖੜਾ ਉਹਨਾਂ ਨੂੰ ਮਿਲਾਓ, ਹਨਾ। ਅਟੈਂਡੈਂਸ ਇਹਨਾਂ ਦੇ ਗੇਟ ਤੇ ਲੱਗਦੀ ਆ, ਇਹ ਨਹੀਂ ਪਤਾ ਕੱਚੀ ਆ ਕਿ ਪੱਕੀ ਆ ਜੀ। ਜੋ ਅਟੈਂਡੈਂਸ ਲੱਗਦੀ ਹੈ, ਚਾਰ ਪੰਜ ਬੰਦੇ ਲੈ ਕੇ ਗਏ ਨੇ ਗੱਡੀਆਂ 'ਚ ਪਾ ਕੇ, ਬਾਕੀ ਬੰਦੇ ਇਹ ਮਿਲਾ ਨਹੀਂ ਰਹੇ। ਹਾਲੇ ਤੱਕ ਨਹੀਂ ਇਹਨਾਂ ਨੇ ਮਿਲਾਏ ਜੀ। ਪੁਲਿਸ ਪ੍ਰਸ਼ਾਸਨ ਆਇਆ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਨਾਲ ਬਹਿ ਕੇ ਗੱਲ ਕਰਾਂਗੇ। ਅਸੀਂ ਮਹੱਲੇ 'ਚ ਮਿੱਲ ਚੱਲਣ ਨਹੀਂ ਦੇਣੀ। ਸਾਡੇ ਮਹੱਲੇ 'ਚ ਮਿੱਲਾਂ ਹੋਰ ਵੀ ਬਹੁਤ ਨੇ, ਟੈਕਸਸ ਮਿੱਲ ਹੈਗੀ ਇੱਧਰ, ਕਿਸਕੋ ਹੈਗੀ ਹੈ, ਹੈਂਬਰ ਹੈਗੀ ਆ। ਅਸੀਂ ਇਹਨਾਂ ਨੂੰ ਨਹੀਂ ਰੌਲਾ ਪਾਉਂਦੇ, ਇਹਨੂੰ ਇਹ ਕਿਉਂ ਰੌਲਾ ਪਾਉਂਦੇ ਜੀ? ਇਹ ਆਪਣਾ ਗਲਤ ਚਲਾ ਰਹੇ ਨੇ ਜੀ ਇਹਨੂੰ।
ਇਸ ਵੇਲੇ ਦੀ ਵੱਡੀ ਖਬਰ ਮੰਡੀ ਗੋਬਿੰਦਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਫੈਕਟਰੀ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ। ਦੱਸਦੀ ਹੈ ਕਿ ਫੈਕਟਰੀ ਦੇ ਵਿੱਚ ਇੱਕੋ ਸਮੇਂ ਤਿੰਨ ਧਮਾਕੇ ਹੋਏ ਨੇ। ਇਸ ਘਟਨਾ ਦੇ ਵਿੱਚ 6 ਮਜ਼ਦੂਰ ਬੁਰੀ ਤਰ੍ਹਾਂ ਝੁਲਸੇ ਨੇ, ਜਿਨ੍ਹਾਂ ਨੂੰ ਇਲਾਜ ਲਈ ਖੰਨਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਤੇ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲਾ ਦਰਜ ਕਰ ਅੱਗੇ ਦੀ ਜਾਂਚ ਸ਼ੁਰੂ ਕੀਤੀ ਹੈ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮੁਹੱਲੇ ਦੇ ਵਿੱਚ ਰਹਿਣ ਵਾਲੇ ਲੋਕਾਂ ਨੇ ਵੱਡੇ ਖੁਲਾਸੇ ਕੀਤੇ ਨੇ ਕਿ ਜਦੋਂ ਇਹ ਘਟਨਾ ਵਾਪਰੀ ਤਾਂ ਉਹਨਾਂ ਦੇ ਘਰ ਤੱਕ ਹਿੱਲ ਗਏ ਤੇ ਉਹਨਾਂ ਦਾ ਸਮਾਨ ਕੰਧਾਂ ਤੋਂ ਹੇਠਾਂ ਡਿੱਗਿਆ। ਇਸੇ ਦੇ ਨਾਲ ਹੋਰ ਕੀ ਕੁਝ ਕਹਿੰਦੇ ਹੋਏ ਮੁਹੱਲੇ ਦੇ ਲੋਕ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਦਰਸ਼ਨ ਕੌਰ ਆ।
ਕੀ ਹੋਇਆ ਕੀ ਹੈ ਜੀ ਉਰੇ?
ਵੀਰ ਜੀ, ਉਰੇ ਅੱਜ ਭੱਠੀ ਫਟੀ ਆ।
ਅੱਛਾ ਜੀ।
ਹਾਂਜੀ, ਤੇ ਪਤਾ ਨਹੀਂ ਕਿੰਨੇ ਕ ਬੰਦੇ ਅੰਦਰ ਜਲੇ ਨੇ। ਸਾਡੇ ਸਾਰਿਆਂ ਦੇ ਮਕਾਨ ਹਿੱਲ ਗਏ ਜੀ। ਅੱਗੇ ਵੀ ਇਹਨਾਂ ਦੇ ਸਿਲੰਡਰ ਫਟ ਫਟ ਕੇ ਸਾਡੇ ਘਰਾਂ 'ਚ ਜਾਂਦੇ ਨੇ ਜੀ। ਕਹਿੰਦੇ ਆ, ਕਹਿੰਦਾ ਜੀ ਰਾਮਨਗਰ ਮੇਰੇ ਨਾਲ ਤਾਂ ਲੱਗਦਾ ਏ, ਤਾਂ ਕਰਕੇ ਮੈਨੂੰ ਆਪੇ ਸਿਲੰਡਰ ਰੱਖ ਕੇ ਕਹਿ ਦਿੰਦੇ ਨੇ। ਪਹਿਲਾਂ ਇਹਨਾਂ ਦੇ ਰਾਜੂ ਐਮਸੀ, ਇਹਨਾਂ ਦੇ ਨਾਲ ਸਾਡੇ ਸਾਈਨ ਹੋਏ ਨੇ ਸਾਰਿਆਂ ਦੇ ਵੀ ਅੱਜ ਤੋਂ ਬਾਅਦ ਮੈਂ ਉਰੇ ਸਿਲੰਡਰ ਨਹੀਂ ਰੱਖਦਾ, ਮੈਂ ਪ੍ਰਦੂਸ਼ਣ ਨਹੀਂ ਛੱਡਦਾ। ਸਾਡੇ ਕੋਲ ਮੂਵੀਆਂ ਪਈਆਂ ਨੇ ਪ੍ਰਦੂਸ਼ਣ ਦੀ, ਇਹਦੇ ਸਾਡੇ ਸਾਹ ਬੰਦ ਕਰੇ ਨੇ ਤੇ ਇਹ ਨਹੀਂ ਬਾਜ ਆਉਂਦਾ।
1 ਵਜੇ ਹੋਇਆ ਤੇ
ਆ ਹੁਣੇ ਹੋਇਆ ਜੀ, ਅੱਜ ਅੱਧਾ ਕੁ ਘੰਟਾ ਹੀ ਹੋਇਆ।
ਕਿੰਨਾ ਕੁ ਬੜਾ ਧਮਾਕਾ?
ਸਾਡੇ ਮਕਾਨ ਹਿੱਲ ਗਏ ਜੀ।
ਤਿੰਨ ਬਲਾਸਟ ਹੋਏ।
ਸਾਡੇ ਮਕਾਨ ਹਿੱਲ ਗਏ, ਤਿੰਨ ਵਾਰ ਇਕੱਠਾ ਹੋਇਆ।
ਮਜ਼ਦੂਰ ਤਾਂ ਇਹ ਚਾਰ ਬਾਹਰ ਲੈ ਕੇ ਗਏ ਨੇ, ਬਾਕੀ ਇਹਨਾਂ ਨੇ ਪਤਾ ਨਹੀਂ ਕਿੱਥੇ ਲਾਪਤਾ ਕਰਦੇ ਜੀ। ਸਾਡੇ ਮਕਾਨ ਨਾਲ ਨਹੀਂ, ਸਾਡੀਆਂ ਟੀਵੀ ਸਾਰੇ ਕੁਝ ਗਿਰ ਗਿਆ। ਨਹੀਂ ਯਕੀਨ ਘਰੇ ਚੱਲੋ, ਦਿਖਾ ਦਿੰਦੇ ਜੀ। ਜ਼ਿਆਦਾ ਹੀ ਭੱਠੀ ਤੇ ਤੁਹਾਨੂੰ ਪਤਾ ਹੀ ਹੈ, ਘੱਟੋ ਘੱਟ ਜ਼ਿਆਦਾ ਨਹੀਂ 15-20 ਬੰਦੇ ਹੁੰਦੇ ਨੇ ਜੀ। ਚਾਰੇ ਲੈ ਕੇ ਗਏ ਨੇ, ਬਾਕੀ ਦਾ ਪਤਾ ਨਹੀਂ ਕਿੱਥੇ ਨੇ ਹਾਂਜੀ, ਤਿੰਨ ਵਾਰ ਬਲਾਸਟ ਹੋਈ, ਆਪਣੇ ਕੋਲ ਵੀਡੀਓ ਪਈ ਆ, ਦਿਖਾ ਦਿੰਦੇ ਜੀ।
ਜੀ। ਠੀਕ ਹੈ ਜੀ।
ਹਾਂਜੀ, ਅਸੀਂ ਤਾਂ ਇਹੀ ਚਾਹੁੰਦੇ ਵੀ ਮਿੱਲ ਬੰਦ ਹੋਵੇ ਜਾਂ ਜਿਹੜੇ ਹਾਦਸੇ ਹੋ ਰਹੇ ਨੇ ਇਹਨਾਂ ਤੋਂ ਛੁਟਕਾਰਾ ਦੇਣੀ।
ਸਾਡੇ ਦੇਖੋ ਜੀ, ਮਹੱਲੇਦਾਰ ਸਾਰਾ ਖੜਾ, ਠੀਕ ਹੈ ਜੀ। ਇੱਥੇ ਤਿੰਨ ਬਲਾਸਟ ਹੋਏ ਨੇ ਜੀ। ਅਸੀਂ ਇਹਨਾਂ ਨੂੰ ਕੁਝ ਨਹੀਂ ਕਿਹਾ ਸੀ। ਪਹਿਲਾਂ ਤਾਂ ਇਹਨਾਂ ਨੂੰ ਕਿਹਾ ਵੀ ਦਰਵਾਜ਼ਾ ਖੋਲੋ, ਜੋ ਬਾਹਰ ਪਰਿਵਾਰ ਖੜਾ ਉਹਨਾਂ ਨੂੰ ਮਿਲਾਓ, ਹਨਾ। ਅਟੈਂਡੈਂਸ ਇਹਨਾਂ ਦੇ ਗੇਟ ਤੇ ਲੱਗਦੀ ਆ, ਇਹ ਨਹੀਂ ਪਤਾ ਕੱਚੀ ਆ ਕਿ ਪੱਕੀ ਆ ਜੀ। ਜੋ ਅਟੈਂਡੈਂਸ ਲੱਗਦੀ ਹੈ, ਚਾਰ ਪੰਜ ਬੰਦੇ ਲੈ ਕੇ ਗਏ ਨੇ ਗੱਡੀਆਂ 'ਚ ਪਾ ਕੇ, ਬਾਕੀ ਬੰਦੇ ਇਹ ਮਿਲਾ ਨਹੀਂ ਰਹੇ। ਹਾਲੇ ਤੱਕ ਨਹੀਂ ਇਹਨਾਂ ਨੇ ਮਿਲਾਏ ਜੀ। ਪੁਲਿਸ ਪ੍ਰਸ਼ਾਸਨ ਆਇਆ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਨਾਲ ਬਹਿ ਕੇ ਗੱਲ ਕਰਾਂਗੇ। ਅਸੀਂ ਮਹੱਲੇ 'ਚ ਮਿੱਲ ਚੱਲਣ ਨਹੀਂ ਦੇਣੀ।
ਸਾਡੇ ਮਹੱਲੇ 'ਚ ਮਿੱਲਾਂ ਹੋਰ ਵੀ ਬਹੁਤ ਨੇ, ਟੈਕਸਸ ਮਿੱਲ ਹੈਗੀ ਇੱਧਰ, ਕਿਸਕੋ ਹੈਗੀ ਹੈ ਜੀ, ਹੈਂਬਰ ਹੈਗੀ ਆ। ਅਸੀਂ ਇਹਨਾਂ ਨੂੰ ਨਹੀਂ ਰੌਲਾ ਪਾਉਂਦੇ, ਇਹਨੂੰ ਇਹ ਕਿਉਂ ਰੌਲਾ ਪਾਉਂਦੇ ਜੀ? ਇਹ ਆਪਣਾ ਗਲਤ ਚਲਾ ਰਹੇ ਨੇ ਜੀ ਇਹਨੂੰ।
ਅੱਗੇ ਮਿੱਲ ਉਰੇ ਸੀਗੀ, ਕੋਈ
ਇਹਨਾਂ ਦਾ ਪ੍ਰਦੂਸ਼ਣ ਇੰਨਾ ਆਉਂਦਾ ਜੀ, ਅਸੀਂ ਇਹਨਾਂ ਨੂੰ ਕਹਿੰਦੇ ਬਲੋਰ ਚਲਾਓ ਤੁਸੀਂ, ਇਹ ਬਲੋਰ ਵੀ ਨਹੀਂ ਚਲਾਉਂਦੇ ਆਪਣਾ। ਵੀ ਹੁਣ ਤੁਸੀਂ ਦੱਸੋ ਵੀ ਕੀ ਕਰੀਏ ਜੀ ਅਸੀਂ? ਕੀ ਅਸੀਂ ਤਾਂ ਬਹੁਤ ਪਰੇਸ਼ਾਨ ਹਾਂ ਜੀ, ਇਹ ਮਿੱਲ ਤੋਂ। ਇਹ ਮਿੱਲ ਬੰਦ ਹੋਣੀ ਚਾਹੀਦੀ ਹੈ, ਬਸ ਸਾਡਾ ਤਾਂ ਇਹੀ ਹੈ ਜੀ। ਤੇ ਬਾਕੀ ਜਿਹੜੇ ਬੰਦੇ ਨੇ, ਸਾਨੂੰ ਬੰਦੇ ਦਾ ਦਿਖਾਓ ਇੱਕ ਵਾਰ। ਇਹਦਾ ਬੰਦੇ ਵੀ ਨਹੀਂ ਦਿਖਾਉਂਦੇ ਹੈਗੇ ਜੀ। ਚਾਰ ਬੰਦੇ, ਪੰਜ ਬੰਦੇ ਹਸਪਤਾਲ 'ਚ ਲੈ ਕੇ ਗਏ ਨੇ, ਬਾਕੀ ਤਾਂ ਬੰਦੇ ਹੀ ਨਹੀਂ ਮਿਲਾ ਰਹੇ। ਅਟੈਂਡੈਂਸ ਚੈੱਕ ਕਰਾਓ ਤੁਸੀਂ, ਅਟੈਂਡੈਂਸ ਚੈੱਕ ਕਰਾਓ ਇਹਨਾਂ ਦੀ। ਭੱਠੀ ਦੇ ਘੱਟੋ ਘੱਟ ਜੀ 15 ਜਣੇ ਕੰਮ ਕਰਦੇ ਨੇ, 15 ਚੋਂ 4-5 ਗਏ ਨੇ, ਬਾਕੀ ਬੰਦੇ ਕਿੱਥੇ ਨੇ ਜੀ? ਬਾਕੀ ਗਾਇਬ ਹੋਏ ਹੋਏ ਨੇ ਜੀ। ਤੁਸੀਂ ਭੱਠੀ ਤੇ ਚਲੋ, ਇੱਕ ਵਾਰ ਗੇੜਾ ਮਾਰੋ ਸਾਡੇ ਨਾਲ, ਭੱਠੀ ਦਾ ਹਾਲ ਦੇਖੋ ਜਾ ਕੇ ਕੀ ਹੋਇਆ ਪਿਆ ਜੀ, ਜਾ ਕੇ ਦੇਖੋ ਜੀ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ।
ਜੀ, 112 ਤੇ ਕੰਪਲੇਂਟ ਆਈ ਸੀ, ਜਿਸ ਤੇ ਬਲਾਸਟ ਦੀ ਕੰਪਲੇਂਟ ਰਿਪੋਰਟਡ ਸੀਗੀ। ਉਹਦੇ ਬਾਅਦ ਐਸਐਸਪੀ ਸਾਹਿਬ ਦੇ ਡਾਇਰੈਕਸ਼ਨ ਸੀਗੇ, ਇਮੀਡੀਏਟਲੀ ਐਸਐਚਓ ਔਰ ਡੀਐਸਪੀ ਸਾਹਿਬ ਮੌਕੇ 'ਤੇ ਆਏ। ਆ ਕੇ ਜਿਹੜੀ ਫਸਟ ਪ੍ਰਾਇੋਰਟੀ ਸੀਗੀ, ਉਹ ਜਿਹੜੇ ਇੰਜਰਡ ਹੈ ਉਹਨਾਂ ਨੂੰ ਮੈਡੀਕਲ ਏਡ ਦੇਣਾ ਔਰ ਇੱਥੇ ਆਗ 'ਚ ਕਾਬੂ ਪਾਣਾ। ਉਸ ਕਰਕੇ ਫਾਇਰ ਬ੍ਰਿਗੇਡ ਔਰ ਬਾਕੀ ਜਿਹੜੀ ਬਣਦੀ ਕਾਰਵਾਈ ਉਹ ਕਰਾ ਲਈ ਹੈ।
ਕਿੰਨੇ ਕੁ ਮਜ਼ਦੂਰ ਜਿਹੜੇ ਲੱਗੇ ਜ਼ਖਮੀ ਹੋਏ?
ਹੁਣ ਤੱਕ ਆਪਣੇ ਕੋਲ ਜਿਹੜੇ ਰਿਪੋਰਟਡ ਹੈ, ਉਹ 6 ਦੀ ਹੈ।
ਤੇ ਸਰ, ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਹੁਣ ਤੱਕ ਕੁਝ ਨਹੀਂ ਹੈ ਜੀ। ਬਾਕੀ ਆਪਾਂ ਉੱਥੇ ਅਸਿਸਟੈਂਸ, ਜਿਹੜੀ ਵੀ ਮੈਡੀਕਲ ਅਸਿਸਟੈਂਸ ਚਾਹੀਦੀ ਹੈ, ਉਹ ਆਪਾਂ ਇਨਸ਼ੋਰ ਕਰਾ ਰਹੇ ਹਾਂ।
ਉਹ ਫੈਕਟਰੀ ਦੇ ਵਿੱਚ ਵਾਪਰੀ ਇਸ ਘਟਨਾ ਤੋਂ ਬਾਅਦ ਜਿੱਥੇ ਮਜ਼ਦੂਰਾਂ ਦਾ ਨੁਕਸਾਨ ਹੋਇਆ, ਉੱਥੇ ਮੁਹੱਲੇ ਵਾਸੀਆਂ ਦਾ ਕਹਿਣਾ ਹੈ ਕਿ ਇਸ ਫੈਕਟਰੀ ਨੂੰ ਬੰਦ ਕੀਤਾ ਜਾਵੇ, ਕਿਉਂਕਿ ਇੱਥੇ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ, ਪਰ ਫੈਕਟਰੀ ਵਾਲੇ ਕੁਝ ਵੀ ਨਹੀਂ ਕਰਦੇ। Sky News Punjab ਦੇ ਲਈ ਮੰਡੀ ਗੋਬਿੰਦਗੜ੍ਹ ਤੋਂ ਜਗਦੇਵ ਸਿੰਘ ਦੀ ਰਿਪੋਰਟ।